ਨਾਮ ਸਾਹਿਬ ਕੋ ਪ੍ਰਾਨ ਅਧਰੀਆ, ਵਾਰਨੇ ਬਲਿਹਾਰਨੇ ਲਖ ਦਰਿਆ, ਵਾਰਨੇ ਬਲਿਹਾਰਨੇ ਲੱਖ ਦਰਿਆ। ਨਮੋ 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 ਨਮੋ। ਨਾਮ ਸਾਹਿਬ ਕੋ ਪ੍ਰਾਨ ਅਧਰੀਆ, ਵਾਰਨੇ ਬਲਿਹਾਰਨੇ ਲੱਖ ਦਰਿਆ, ਵਾਰਨੇ ਬਲਿਹਾਰਨੇ ਲੱਖ ਦਰਿਆ। ਕਰਨ ਕਰਾਵਨ ਤੂੰ ਹੀ ਏ, ਜੀ ਜੰਤ ਕੀ ਤੂੰ ਹੀ ਤੇ, ਜੀ ਜੰਤ ਕੀ ਤੂੰ ਹੀ ਤੇ। ਕਰਨ ਕਰਾਵਨ ਤੂੰ ਹੀ ਏ, ਜੀ ਜੰਤ ਕੀ ਤੂੰ ਹੀ ਤੇ। ਲਟਰੀ ਮਧੁਰੀ ਠਾਕੁਰ ਪਾਈ, ਓ ਸੁੰਦਰ ਹਰ ਤੁਲ ਮਿਲੀ। ਲਟਰੀ ਮਧੁਰੀ ਸੁੰਦਰ ਪਾਈ, ਓ ਸੁੰਦਰ ਹਰ ਤੁਲ ਮਿਲੀ। ਹਰ ਕੇ ਸੰਤ ਬਤਾਉ ਮਾਰਗ, ਹਰ ਕੇ ਸੰਤ ਬਤਾਉ ਮਾਰਗ, ਹਮ ਪੀਛੇ ਲਾਗ ਚਲੀ ਚਲੀ। ਕਹੋ ਮਿਲੈ ਕਿਤ ਗਲੀ ਨਿਰਸੁੰਦਰ, ਕਹੋ ਮਿਲੈ ਕਿਤ ਗਲੀ। ਵੇਖੋ ਪ੍ਰੇਮ ਸਖੀਆਂ ਸਭ ਪ੍ਰੈ ਕੀ, ਜੋ ਪਾਵੇ ਸਾ ਫਿਰ ਭਲੀ। ਵੇਖੋ ਪ੍ਰੇਮ ਸਖੀਆਂ ਸਭ ਪ੍ਰੈ ਕੀ, ਜੋ ਪਾਵੇ ਸਾ ਫਿਰ ਭਲੀ। ਹਰ ਕੇ ਸੰਤ ਬਤਾਉ ਮਾਰਗ, ਹਰ ਕੇ ਸੰਤ ਬਤਾਉ ਮਾਰਗ, ਹਮ ਪੀਛੈ ਲਾਗ ਚਲੀ ਚਲੀ। ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ। ਮੇਰੇ ਰਾਮ ਰਾਏ, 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 ਮੇਰੇ ਰਾਮ ਰਾਏ। ਤੂੰ ਸੰਤਾਂ ਕਾ ਸੰਤ ਤੇਰੇ, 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 ਤੇ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ ਸਭ ਤੇ ਵੱਡਾ, ਸਤਿਗੁਰ ਨਾਨਕ।
ਕਿਸੇ ਨੇ ਨਹੀਂ ਛਕਿਆ। ਇਹ ਨਹੀਂ ਸੀ ਕਿ ਸਿੰਘਾਂ ਵਾਸਤੇ ਅਲੱਗ ਤੇ ਗੁਰੂ ਗੋਬਿੰਦ ਸਿੰਘ ਵਾਸਤੇ ਅਲੱਗ ਪ੍ਰਸ਼ਾਦਾ ਬਣਦਾ ਸੀ, ਏਦਾਂ ਨਹੀਂ ਸੀ। ਜੋ ਸਿੰਘ ਛਕਦੇ ਸੀ ਉਹੀ ਸਾਰਾ ਪਰਿਵਾਰ ਛਕਦਾ ਸੀ। ਆਖਰ ਉਹ ਪ੍ਰਸ਼ਾਦਾ ਇੱਕ ਜਿਹੜਾ ਬਣਿਆ, ਤੋੜ ਕੇ ਉੱਪਰ ਛੱਤ ਤੇ ਚਿੜੀਆਂ ਨੂੰ ਪਾ ਦਿੱਤਾ ਗਿਆ। ਭੁੱਖੇ ਅੱਠ ਮਹੀਨੇ ਦੇ ਸਤਿਗੁਰਾਂ ਨੇ ਕਿਹਾ, ਕਿਲਾ ਨਹੀਂ ਛੱਡਣਾ, ਥੋੜੀ ਦੇਰ ਹੋਰ ਰੁਕ ਜਾਓ। ਪਰ ਸਿੰਘਾਂ ਨੇ ਆਖਿਆ, ਸਤਿਗੁਰੂ ਜੀ ਆਓ ਦੇਖੋ, ਗਊ ਦੀ ਸਹੁੰ ਖਾਂਦੇ ਨੇ, ਉਹ ਕੁਰਾਨ ਦੀ ਸਹੁੰ ਖਾਂਦੇ ਨੇ, ਕੋਈ ਗੀਤਾ ਦੀ ਸਹੁੰ ਖਾ ਰਿਹਾ ਹੈ, ਇਹ ਸਹੁੰ ਨਹੀਂ ਤੋੜਦੇ, ਆਪਾਂ ਕਿਲਾ ਖਾਲੀ ਕਰ ਦਿੰਦੇ ਹਾਂ, ਆਪਣੇ ਤੇ ਕੋਈ ਖਤਰਾ ਨਹੀਂ ਆਉਂਦਾ। ਸਤਿਗੁਰ ਪਾਤਸ਼ਾਹ ਕਹਿੰਦੇ, ਕਿਲਾ ਖਾਲੀ ਨਾ ਕਰੋ, ਨਹੀਂ ਤੇ ਬਹੁਤ ਖਤਰਾ ਆਵੇਗਾ।
ਪਰ ਸਿੰਘਾਂ ਨੇ ਜ਼ੋਰ ਪਾਇਆ, ਸਤਿਗੁਰ ਪਾਤਸ਼ਾਹ ਕਿਲ੍ਹਾ ਖਾਲੀ ਹੋ ਗਿਆ। ਪਿੱਛੇ ਹਮਲਾਵਰ ਨੇ ਹਮਲਾ ਕਰ ਦਿੱਤਾ। ਚਲਦੇ ਚਲਦੇ ਸਤਿਗੁਰ ਪਾਤਸ਼ਾਹ ਪਰਿਵਾਰ ਵਿਛੋੜੇ ਤੱਕ ਆ ਗਏ ਨੇ। ਪਿੱਛੇ ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ ਤੇ ਹੋਰ ਸਿੰਘ ਯੁੱਧ ਕਰ ਰਹੇ ਨੇ। ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਵੀ ਹੋਇਆ। ਇੱਥੋਂ ਪਰਿਵਾਰ ਵਿਛੋੜਾ ਹੋਇਆ, ਪਰਿਵਾਰ ਵਿਛੜਿਆ। ਕੁਝ ਸਿੰਘ ਸਤਿਗੁਰਾਂ ਦੇ ਨਾਲ ਅੱਗੇ ਤੱਕ ਆ ਗਏ। ਸਰਸਾ ਪਾਰ ਕਰਕੇ ਚਮਕੌਰ ਦੀ ਗੜ੍ਹੀ ਤੱਕ ਇਹ ਕਾਫਲਾ ਪਹੁੰਚ ਗਿਆ। ਇੱਥੇ ਆਏ ਚਾਲੀ ਸਿੰਘਾਂ ਸਮੇਤ ਸਤਿਗੁਰਾਂ ਨੇ ਕੱਚੀ ਗੜ੍ਹੀ ਤੇ ਕਬਜ਼ਾ ਕਰ ਲਿਆ। ਫਿਰ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ। ਇੱਥੇ ਇਹ ਆਵਾਜ਼ ਪੂਰੀ ਕੀਤੀ। ਇੱਕ ਵਾਰੀ ਸਾਰੇ ਜਪੋ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ।